ਸਾਰਾ ਪਿੰਡ ਉੱਥੇ ਇਕੱਠਾ ਹੋਇਆ ਹੈ। ਪਿੰਡ ਦਾ ਚੌਧਰੀ ਉੱਥੇ ਹੈ, ਪਿੰਡ ਦੇ ਸਰਪੰਚ ਉੱਥੇ ਨੇ, ਸੂਬੇਦਾਰ ਸਰਹੰਦ ਆਇਆ। ਭਾਈ ਜੈ ਸਿੰਘ ਜੀ ਉੱਥੇ ਜਾ ਕੇ ਪੂਰੀ ਗੱਜ ਵੱਜ ਕੇ ਫਤਿਹ ਬੁਲਾਉਂਦੇ ਆ। ਜੀ। ਆਂਹਦੇ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਭਾਈ ਜੈ ਸਿੰਘ ਜੀ ਨੇ ਫਤਿਹ ਬੁਲਾਈ, ਸੂਬੇਦਾਰ ਨੂੰ ਅੱਗ ਲੱਗੀ। ਉਹਨੇ ਆਖਿਆ, ਓਏ ਸਿੰਘਾ, ਇਹ ਕੋਈ ਸਿੰਘਾਂ ਦਾ ਦਰਬਾਰ ਨਹੀਂ ਜਾਂ ਇੱਥੇ ਸਿੰਘ ਨਹੀਂ ਇਕੱਠੇ ਹੋਏ, ਇਹ ਅਲਬਤ ਸਮੁੰਦ ਖਾਨ ਦਾ ਪਹਿਰਾ ਹੈ। ਇਹ ਸਾਰਾ ਹੀ ਪਿੰਡ ਮੇਰੇ ਹੁਕਮ ਵਿੱਚ ਚੱਲਣ ਵਾਲਾ ਹੈ। ਮੈਂ ਤੇਰੇ ਲਾਗੋਂ ਲੰਘਿਆ, ਤੂੰ ਮੈਨੂੰ ਸਿਰ ਨਹੀਂ ਝੁਕਾਇਆ। ਹੁਣ ਜੇ ਤੂੰ ਆਪਣੀ ਜਾਨ ਦੀ ਸਲਾਮਤੀ ਚਾਹੁੰਦਾ ਹੈ ਤੇ ਮੇਰੇ ਸਾਹਮਣੇ ਸਿਰ ਝੁਕਾ। ਭਾਈ ਜੈ ਸਿੰਘ ਖਲਕੜ ਜੀ ਆਂਹਦੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਫਰਮਾਨ ਹੈ, ਕਾਹੂ ਕੋ ਭੈ ਦੇਤ ਨਹਿ, ਨਾ ਭਿਆਵਤ ਆਣ। ਨਾ ਤਾਂ ਗੁਰੂ ਦੇ ਸਿੰਘ ਨੇ ਕਦੇ ਕਿਸੇ ਨੂੰ ਭੈ ਦੇਣਾ ਹੈ ਤੇ ਨਾ ਕਦੇ ਕਿਸੇ ਦਾ ਭੈ ਮੰਨਣਾ ਹੈ। ਤੇ ਰਹੀ ਗੱਲ ਸਿਰ ਝੁਕਾਉਣ ਦੀ, ਅਸੀਂ ਸਿਰ ਝੁਕਾਨੇ ਹਾਂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ, ਕੇਵਲ ਅਕਾਲ ਪੁਰਖ ਅੱਗੇ।